ये ये टोटल कितना पैसा है इसमें? इसमें टोटल कितना पैसा हो गया? ओहो, लगा क्या रितु? लगा क्या?
ਤੇ ਚੰਡੀਗੜ੍ਹ ਵਿੱਚ ਬਸਪਾ ਉਮੀਦਵਾਰ ਡਾਕਟਰ ਰੀਤੂ ਸਿੰਘ ਨਾਲ ਉਸ ਸਮੇਂ ਵੱਡਾ ਹਾਦਸਾ ਵਾਪਰਿਆ, ਜਦੋਂ ਉਹਨਾਂ ਦੇ ਸਮਰਥਕਾਂ ਵੱਲੋਂ ਉਹਨਾਂ ਨੂੰ ਸਿੱਕਿਆਂ ਨਾਲ ਤੋਲਿਆ ਜਾ ਰਿਹਾ ਸੀ। ਇਸ ਦੌਰਾਨ ਡਾਕਟਰ ਰੀਤੂ ਸਿੰਘ ਬੇਹੱਦ ਗੰਭੀਰ ਰੂਪ 'ਚ ਜ਼ਖਮੀ ਹੋ ਗਏ, ਜਿਸ ਤੋਂ ਬਾਅਦ ਉਹਨਾਂ ਨੂੰ ਹਸਪਤਾਲ ਵਿੱਚ ਭਰਤੀ ਕਰਵਾਉਣਾ ਪਿਆ। ਦਰਅਸਲ ਚੰਡੀਗੜ੍ਹ ਦੇ ਡੱਡੂ ਮਾਜਰਾ ਵਿੱਚ ਚੋਣ ਪ੍ਰਚਾਰ ਦੌਰਾਨ ਇੱਕ ਵੱਡੀ ਤੱਕੜੀ ਉਹਨਾਂ ਦੇ ਸਿਰ ਵਿੱਚ ਆ ਵੱਜੀ। ਜੀ ਹਾਂ, ਡੱਡੂ ਮਾਜਰਾ 'ਚ ਬਸਪਾ ਉਮੀਦਵਾਰ ਡਾਕਟਰ ਰੀਤੂ ਸਿੰਘ ਨੂੰ ਸਿੱਕਿਆਂ ਨਾਲ ਤੋਲਿਆ ਜਾ ਰਿਹਾ ਸੀ। ਇਸ ਦੌਰਾਨ ਜਦੋਂ ਉਹ ਤੱਕੜੀ ਤੇ ਬੈਠੇ ਤਾਂ ਦੂਜੇ ਪਾਸੇ ਸਿੱਕੇ ਰੱਖੇ ਗਏ। ਇਸ ਦੌਰਾਨ ਉੱਪਰੋਂ ਕੰਡਾ ਟੁੱਟ ਗਿਆ ਤੇ ਲੋਹੇ ਦੀ ਤੱਕੜੀ ਡਾਕਟਰ ਰੀਤੂ ਸਿੰਘ ਦੇ ਸਿਰ ਤੇ ਡਿੱਗ ਪਈ, ਜਿਸ ਕਾਰਨ ਉਹਦੇ ਸਿਰ ਵਿੱਚ ਡੂੰਘੀ ਸੱਟ ਲੱਗੀ ਅਤੇ ਖੂਨ ਵਹਿਣ ਲੱਗਿਆ, ਜਿਸ ਤੋਂ ਬਾਅਦ ਉਹਨਾਂ ਨੂੰ ਤੁਰੰਤ ਹਸਪਤਾਲ ਵਿੱਚ ਪਹੁੰਚਾਇਆ ਗਿਆ।
शामिल किया जा सके लोगों को, वोटर्स को लुभाने के लिए इस तरह के जो है वो कोशिश की जाती है। ये देखिए, पांच किलो सिक्के और डाल दिए गए हैं।
तालियां।
हाँ। ये ये टोटल कितना पैसा है इसमें? इसमें टोटल कितना पैसा हो गया? ओहो, लगा क्या रितु? लगा क्या? वो अरे वो फट सिर फट गया, सिर फट गया, सिर फट गया, सिर फट गया रितु। नहीं नहीं, सिर फट गया, वो लगाओ। पानी जाओ, पानी पानी ले, पानी। बैठो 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 बल्कि गाड़ी में बैठो, एक बार बैठ जाओ।
ये नॉनसेंस काम।
डॉक्टर के पास ले चलो यार। ये ये टीम जो है हॉस्पिटल लेके चलो यार, हॉस्पिटल लेके चलो।
सभी सभी पीछे हट जाइए, रास्ता दे दीजिए प्लीज, रास्ता दे दीजिए।
ਤਾਂ ਡਾਕਟਰ ਰੀਤੂ ਸਿੰਘ ਦਿੱਲੀ ਯੂਨੀਵਰਸਿਟੀ ਦੇ ਪ੍ਰੋਫੈਸਰ ਰਹਿ ਚੁੱਕੇ ਨੇ। ਬਸਪਾ ਨੇ ਉਹਨਾਂ ਨੂੰ ਚੰਡੀਗੜ੍ਹ ਤੋਂ ਟਿਕਟ ਦਿੱਤੀ ਹੈ। ਲਗਾਤਾਰ ਅੰਦੋਲਨਾਂ ਵਿੱਚ ਸ਼ਾਮਿਲ ਹੋਣ ਕਾਰਨ ਰੀਤੂ ਸਿੰਘ ਨੂੰ ਦਿੱਲੀ ਯੂਨੀਵਰਸਿਟੀ ਵਿੱਚੋਂ ਬਾਹਰ ਕੱਢ ਦਿੱਤਾ ਗਿਆ ਸੀ। ਰੀਤੂ ਸਿੰਘ ਇੱਕ ਦਲਿਤ ਕਾਰਕੁਨ ਨੇ। ਉਹ ਵਿੱਦਿਅਕ ਅਦਾਰਿਆਂ ਵਿੱਚ ਜਾਤੀ ਆਧਾਰਿਤ ਵਿਤਕਰੇ ਬਾਰੇ ਆਵਾਜ਼ ਵੀ ਚੁੱਕਦੇ ਰਹੇ ਨੇ। ਪਰ ਇਸ ਦੌਰਾਨ ਜਦੋਂ ਉਹ ਬੀਤੀ ਰਾਤ ਚੰਡੀਗੜ੍ਹ ਵਿੱਚ ਪ੍ਰਚਾਰ ਕਰ ਰਹੇ ਸੀ ਤਾਂ ਉਹਨਾਂ ਦੇ ਸਮਰਥਕਾਂ ਵੱਲੋਂ ਉਹਨਾਂ ਨੂੰ ਡੱਡੂ ਮਾਜਰਾ 'ਚ ਸਿੱਕਿਆਂ ਨਾਲ ਤੋਲਿਆ ਗਿਆ। ਇਸ ਦੌਰਾਨ ਜਿਵੇਂ ਹੀ ਉਹ ਤੱਕੜੀ ਤੇ ਬੈਠੇ, ਜਿੱਥੇ ਕਿ ਦੂਜੇ ਪਾਸੇ ਸਿੱਕੇ ਰੱਖੇ ਹੋਏ ਸੀ, ਤਾਂ ਅਚਾਨਕ ਤੱਕੜੀ ਉੱਪਰੋਂ ਟੁੱਟ ਗਈ, ਜਿਸ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਜਿਨ੍ਹਾਂ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਜਦੋਂ ਰਿਤੂ ਸਿੰਘ ਤੱਕੜੀ ਤੇ ਬੈਠਦੇ ਨੇ ਅਤੇ ਉਹਨਾਂ ਨੂੰ ਤੋਲਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਤੱਕੜੀ ਉੱਪਰੋਂ ਟੁੱਟ ਜਾਂਦੀ ਹੈ, ਜਿਸ ਕਾਰਨ ਤੱਕੜੀ ਦਾ ਉੱਪਰਲਾ ਪਾਸਾ ਉਹਨਾਂ ਦੇ ਸਿਰ ਵਿੱਚ ਆ ਵੱਜਦਾ ਹੈ, ਜਿਸ ਕਾਰਨ ਖੂਨ ਵਹਿਣ ਲੱਗਦਾ ਹੈ ਅਤੇ ਉਹਨਾਂ ਨੂੰ ਤੁਰੰਤ ਹਸਪਤਾਲ ਵਿੱਚ ਲਿਜਾਇਆ ਜਾਂਦਾ ਹੈ। ਮੀਡੀਆ ਰਿਪੋਰਟਾਂ ਮੁਤਾਬਕ ਉਹਨਾਂ ਦਾ ਇਸ ਸਮੇਂ ਵੀ ਹਸਪਤਾਲ ਵਿੱਚ ਇਲਾਜ ਚੱਲ ਰਿਹਾ ਹੈ।
ये ये टोटल कितना पैसा है इसमें? इसमें टोटल कितना पैसा हो गया? ओहो। लगा क्या रितु? लगा क्या?
कुर्सी कुर्सी बैठ,
स्पेस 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 दे दो। अरे वो फट सिर फट गया, सिर फट गया रितु। पानी पानी नहीं नहीं सिर फट गया, वो लगाओ।
पानी जाओ, पानी पानी ले, पानी।
बैठो नहीं, बल्कि गाड़ी में बैठो। एक बार बैठो।
ये नॉनसेंस काम।
डॉक्टर के पास ले चलो यार। ये ये टीम जो है हॉस्पिटल लेके चलो यार, हॉस्पिटल लेके चलो।
सभी सभी पीछे हट जाइए, रास्ता दे दीजिए प्लीज, रास्ता दे दीजिए।
ਹਾਲਾਂਕਿ ਤਾਜ਼ਾ ਜਾਣਕਾਰੀ ਮੁਤਾਬਕ ਬਸਪਾ ਉਮੀਦਵਾਰ ਡਾਕਟਰ ਰੀਤੂ ਸਿੰਘ ਦੀ ਹਾਲਤ ਫਿਲਹਾਲ ਠੀਕ ਹੈ ਅਤੇ ਉਹ ਪੂਰੀ ਤਰ੍ਹਾਂ ਨਾਲ ਖਤਰੇ ਤੋਂ ਬਾਹਰ ਨੇ, ਪਰ ਇਹ ਵੱਡਾ ਹਾਦਸਾ ਵਾਪਰਿਆ ਹੈ। ਹੁਣ ਇਸ ਨੂੰ ਸਮਰਥਕਾਂ ਦੀ ਅਣਗਹਿਲੀ ਕਹੀਏ ਜਾਂ ਫਿਰ ਅਣਹੋਣੀ, ਪਰ ਬਸਪਾ ਉਮੀਦਵਾਰ ਚੋਣਾਂ ਤੋਂ ਐਨ ਪਹਿਲਾਂ ਜ਼ਖਮੀ ਹੋਏ ਨੇ ਜਦੋਂ ਉਹਨਾਂ ਦੇ ਸਿਰ ਵਿੱਚ ਤੱਕੜੀ ਆ ਵੱਜੀ ਹੈ। ਫਿਲਹਾਲ ਉਹਨਾਂ ਨੂੰ ਹਸਪਤਾਲ ਵਿੱਚ ਇਲਾਜ ਲਈ ਭਰਤੀ ਕਰਵਾਇਆ ਗਿਆ ਹੈ। Bureau report, Central Punjab T V.